ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੇਂਦਰੀ ਗ੍ਰਹਿ ਮੰਤਰੀ Amit Shah ਨਾਲ ਮੁਲਾਕਾਤ ਕਰਕੇ ਪੰਜਾਬ ਦੇ ਵੱਖ-ਵੱਖ ਮੁੱਦਿਆਂ ਤੇ ਚਰਚਾ ਕੀਤੀ। ਇਸ ਦਰਮਿਆਨ ਉਹਨਾਂ ਦੱਸਿਆ ਕਿ ਕੰਡਿਆਲੀ ਤਾਰ ਤੋਂ ਪਾਰ ਖੇਤੀ ਕਰਨ ਵਾਲੇ ਕਿਸਾਨਾਂ ਲਈ ਤਾਰ ਦਾ ਦਾਇਰਾ ਵਧਾ ਕੇ ਰਾਹਤ ਦਿੱਤੇ ਜਾਣ ਦੀ ਵੀ ਗੱਲ ਆਖੀ ਹੈ।
ਮੈਂ ਕੱਲ ਗਿਆ Amit Shah ਜੀ ਕੋਲੇ, ਪਹਿਲੀ ਮੰਗ ਕਿਹੜੀ ਰੱਖੀ ਕਿ ਜਿਹੜੇ ਤਾਰ ਤੋਂ ਪਾਰ ਖੇਤ ਨੇ ਨਾ, ਤਿੰਨ ਤਿੰਨ ਕਿਲੋਮੀਟਰ, ਚਾਰ ਚਾਰ ਕਿਲੋਮੀਟਰ ਤਾਰ ਆਪਣੇ ਵਾਲੇ ਪਾਸੇ ਹੈ, ਤੇ ਜਿਹੜੇ ਤਾਰ ਤੋਂ ਪਰਲੇ ਪਾਸੇ ਖੇਤ ਰਹਿ ਗਏ ਆਪਣੇ, ਉੱਥੇ I card ਦਿਖਾ ਕੇ ਜਾਂਦੇ ਆ, ਬੀਐਸਐਫ ਤਲਾਸ਼ੀ ਲੈਂਦੀ, ਅੱਧਾ ਟਾਈਮ ਬੀਐਸਐਫ ਦਾ ਤਲਾਸ਼ੀਆਂ 'ਚ ਨਿਕਲ ਜਾਂਦਾ। ਫਿਰ ਬੀਐਸਐਫ ਦੇ ਜਵਾਨ ਟਰੈਕਟਰ ਤੇ ਬਹਿ ਕੇ ਨਾਲ ਜਾਂਦੇ ਨੇ। ਉੱਚੀ ਫਸਲ ਨਹੀਂ ਬੀਜ ਸਕਦੇ, ਕੋਈ ਗੰਨਾ ਨਹੀਂ ਬੀਜ ਸਕਦੇ, ਸਰੋਂ ਨਹੀਂ ਬੀਜ ਸਕਦੇ ਜਿਹ 'ਚ ਬੰਦਾ ਲੁਕ ਜਾਂਦਾ ਹੋਵੇ, ਕਿਉਂਕਿ ਬਾਰਡਰ ਹੈ। ਮੈਂ ਕਿਹਾ ਜੀ ਤੁਸੀਂ ਇੰਟਰਨੈਸ਼ਨਲ ਰੂਲ ਹੈਗਾ ਡੇਢ ਸੌ ਮੀਟਰ ਦਾ, ਪਰ ਤੁਸੀਂ ਐ ਕਰੋ ਤਿੰਨ ਸੌ ਹੀ ਰੱਖ ਲਓ, ਦੁੱਗਣਾ ਰੱਖ ਲਓ, ਤਿੰਨ ਸੌ ਮੀਟਰ ਤੇ ਤਾਰ ਲੈ ਜਾਓ, ਹਜ਼ਾਰਾਂ ਏਕੜ ਸਾਡੇ ਦੇਸ਼ ਦੀ ਜ਼ਮੀਨ ਇੱਧਰਲੇ ਪਾਸੇ ਆ ਜਾਊਗੀ ਤੇ ਘੱਟੋ ਘੱਟ ਉਹਨਾਂ ਨੂੰ ਬੀਐਸਐਫ ਨੂੰ ਵੀ ਸੁਖਾਈ ਹੋ ਜਾਊਗੀ, ਕਿਸਾਨਾਂ ਨੂੰ ਵੀ ਸੁਖਾਈ ਹੋ ਜਾਊਗੀ। ਆਹ ਗੱਲ ਮੁੱਦਾ ਉਠਾਇਆ ਤੇ ਮੈਨੂੰ ਗ੍ਰਹਿ ਮੰਤਰੀ ਸਾਹਿਬ ਨੇ ਕਿਹਾ ਕਿ ਇਹ ਇਹ ਗੱਲ ਤੁਹਾਡੀ ਬਿਲਕੁਲ ਜਾਇਜ਼ ਹੈ। ਮੈਂ ਤਿੰਨ ਚਾਰ ਵਾਰੀ ਮੁੱਦਾ ਉਠਾਇਆ, ਮੈਂ ਕਿਹਾ ਜੀ ਕਰਕੇ ਦੇਖ ਲਓ, ਨਾਲੇ ਬੀਐਸਐਫ ਵੀ ਨੇੜੇ ਚਲੀ ਜਾਊਗੀ ਨਾ, ਉਹਨਾਂ ਦੀਆਂ ਜਿਹੜੀਆਂ ਦੂਰਬੀਨਾਂ ਨੇ ਉਹਨਾਂ ਦੀ ਹੋਰ ਰੇਂਜ ਵੱਧ ਜਾਊਗੀ, ਅੱਗੇ ਤੱਕ ਉਹਨਾਂ ਦੇ ਡੀਪ ਉਹਨਾਂ ਦੇ ਪਰਲੇ ਪਾਸੇ ਤੱਕ ਦੇਖ ਸਕਣਗੇ। ਸੋ ਇਸ ਕਰਕੇ ਵੀਰੋ ਆਹ ਮੁੱਦਾ ਕੱਲ ਪਹਿਲਾਂ ਚੱਕਿਆ ਮੈਂ।
ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਹਲਕਾ ਮਜੀਠਾ ਦੀ ਦਾਣਾ ਮੰਡੀ ਵਿਖੇ ਰੱਖੇ ਰਾਜ ਪੱਧਰੀ ਸਮਾਗਮ ਵਿੱਚ ਸ਼ਿਰਕਤ ਕੀਤੀ। ਇਸ ਦਰਮਿਆਨ ਉਹਨਾਂ ਨੇ ਗਿਆਰਾਂ ਕਰੋੜ ਬੱਤੀ ਲੱਖ ਤੋਂ ਵੱਧ ਦੀ ਲਾਗਤ ਨਾਲ ਤਿਆਰ ਹੋਣ ਵਾਲੀਆਂ ਤੇਈ ਨਵੀਆਂ ਪੇਂਡੂ ਲਿੰਕ ਸੜਕਾਂ ਦੇ ਨਿਰਮਾਣ ਕਾਰਜਾਂ ਅਤੇ ਸਾਂਭ ਸੰਭਾਲ ਦੇ ਪ੍ਰੋਜੈਕਟਾਂ ਦਾ ਨੀਂਹ ਪੱਥਰ ਰੱਖਿਆ। ਇਸ ਦੌਰਾਨ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਉਹਨਾਂ ਇਹ ਜਾਣਕਾਰੀ ਸਾਂਝੀ ਕੀਤੀ।
ਅੱਜ Majitha ਹਲਕੇ ਦੇ ਵਿੱਚ ਤੇਈ ਪੇਂਡੂ ਲਿੰਕ ਸੜਕਾਂ ਦਾ ਨਵੀਨੀਕਰਨ ਜਿਹੜਾ ਕੀਤਾ ਜਾ ਰਿਹਾ ਹੈ, ਉਹਦਾ ਉਦਘਾਟਨ ਹੈ। ਕੁੱਲ ਗਿਆਰਾਂ ਕਰੋੜ ਬੱਤੀ ਲੱਖ ਅਠਾਹਠ ਹਜ਼ਾਰ ਰੁਪਏ ਦਾ ਪ੍ਰੋਜੈਕਟ ਹੈ, ਜਿਹਦੇ ਵਿੱਚ ਨੌਂ ਕਰੋੜ ਚੁਰਾਨਵੇਂ ਲੱਖ ਸੜਕਾਂ ਦਾ ਨਵੀਨੀਕਰਨ ਹੈ ਤੇ ਅੱਗੇ ਮੇਨਟੇਨੈਂਸ ਅਗਲੀ ਉਹ ਉਹਨਾਂ ਸੜਕਾਂ ਦੀ ਅੱਗੇ ਸਾਂਭ ਸੰਭਾਲ ਵਾਸਤੇ ਇੱਕ ਕਰੋੜ ਅਠੱਤੀ ਲੱਖ ਪੰਦਰਾਂ ਹਜ਼ਾਰ ਰੁਪਏ ਉਹਦੇ ਵਾਸਤੇ ਹੈ। ਵੀਰੋ, ਪੰਜਾਬ ਦੇ ਵਿੱਚ ਮੈਂ ਉਦੋਂ ਅਜਨਾਲੇ ਤੋਂ ਹੀ ਸ਼ੁਰੂਆਤ ਕੀਤੀ ਸੀ, ਉੱਨੀ ਹਜ਼ਾਰ ਕਿਲੋਮੀਟਰ ਤਾਂ ਲਿੰਕ ਸੜਕਾਂ ਨੇ, ਟੋਟਲ ਤਰਤਾਲੀ ਹਜ਼ਾਰ ਕਿਲੋਮੀਟਰ ਸੜਕਾਂ ਦਾ ਕਾਇਆ ਪਲਟ ਕਰਨ ਦਾ ਕੰਮ ਚੱਲ ਰਿਹਾ ਹੈ।